ਇੱਕ ਗੱਲ ਪੰਜਾਬੀ 'ਚ ਕਹਿ ਦੇਣਾ ਚਾਹੁੰਦੇ ਆ ਵੀ ਬੀਜ ਬੀਜ ਕੇ ਪੈਦਾ ਅੰਨ ਕਰੀਏ, ਬੀਜ ਬੀਜ ਕੇ ਪੈਦਾ ਅੰਨ ਕਰੀਏ, ਅਸੀਂ ਲੰਗਰ ਛਕਾਉਣਾ ਜਾਣਦੇ ਆ। ਸਮਝੀ ਨਾ ਕੱਲੇ ਖਾਲ ਘੜ ਦੇ, ਅਸੀਂ ਖੁੰਡਾ ਖੜਕਾਉਣਾ ਜਾਣਦੇ ਆ। ਇਹਨਾਂ ਦੀ ਵਿਉਂਤਬੰਦੀ ਵੱਧ ਸੀਗੀ, ਸਾਡੇ 'ਚ ਕੋਈ ਢਿੱਲ ਨਹੀਂ ਰਹੀ ਹੈਗੀ। ਬੱਚਿਆਂ ਦਾ ਜਿੰਨਾ ਕੁ ਦਿਮਾਗ ਹੋਇਆ, ਦੇਖੋ ਬੱਚਿਆਂ ਨੇ ਪੰਜ ਰੁਪਏ ਦੀ ਗੁੱਡੀ ਦੇ ਨਾਲ ਇਹਨਾਂ ਦਾ ਡਰੋਨ ਸਿੱਟ ਲਿਆ। ਸੋ ਮਹਾਰਾਜ ਦੀ ਕਿਰਪਾ ਹੈ ਵੀਰੇ। ਕੀ ਆ ਵੀਰੇ ਵੀ ਬੁਖਲਾਹਟ ਤਾਂ ਸਰਕਾਰ 'ਚ ਹੈਗੀ ਆ ਨਾ। ਤੁਸੀਂ ਇਹ ਦੇਖੋ, ਇੰਨੀ ਬੁਖਲਾਹਟ ਆ ਵੀ ਇੱਥੇ ਹਿੰਦੁਸਤਾਨ ਪਾਕਿਸਤਾਨ ਦਾ ਉਹਨਾਂ ਨੇ ਬਾਰਡਰ ਬਣਾਇਆ। ਸਾਡੇ ਕੋਲ ਇਹੋ ਜਿਹਾ ਗੋਲਾ ਬਰੂਦ ਆ ਜਿਹੜਾ ਡਰ ਲੱਗਦਾ ਸੀ ਤਾਂ ਇੱਕ ਬੋਰੀਆਂ ਲੈ ਕੇ ਆਪਦਾ ਹੱਲ ਕਰਦੇ ਫਿਰਦੇ ਆ। ਬੋਰੀ ਗਿੱਲੀ ਕਰਕੇ ਅਸੀਂ ਗੋਲਿਆਂ ਤੇ ਪਾ ਲੈਂਦੇ ਆ ਵੀ ਠੀਕ ਆ। ਜੇ ਸਾਡੇ ਕੋਲ ਐਡਾ ਹੀ ਗੋਲਾ ਬਰੂਦ ਹੁੰਦਾ, ਹੁਣ ਨੂੰ ਤਾਂ ਅਸੀਂ ਲੰਘ ਜਾਂਦੇ। ਔਰ ਸਾਰੇ ਭੈਣ ਭਰਾਵਾਂ ਨੂੰ ਮੈਂ ਬੇਨਤੀ ਕਰੂੰਗੀ, ਆ ਜਿਵੇਂ ਡਰੋਨ ਤੇ ਸਾਡੇ ਗੋਲੇ ਸਿੱਟੇ ਗਏ ਆ ਨਾ, ਇਹ ਜਦੋਂ ਪਿੰਡਾਂ 'ਚ ਵੋਟਾਂ ਮੰਗਣ ਆਉਣ ਨਾ, ਇਹ ਰੋੜੇ ਬੱਟੇ ਚੱਕ ਲਿਓ, ਛੱਡਿਓ ਨਾ ਇਹਨਾਂ ਨੂੰ। ਸਾਨੂੰ ਪਤਾ ਵਾ ਜਿਹੜੇ ਮਾਵਾਂ ਦੇ ਪੁੱਤ ਸ਼ਹੀਦ ਹੁੰਦੇ ਆ ਵੀ ਉਹਨਾਂ ਦੇ ਉੱਤੇ ਬੀਤਦੀ ਕੀ ਆ। ਜਿਹੜੇ ਮੁੰਡਿਆਂ ਨੂੰ ਸੱਟਾਂ ਲੱਗੀਆਂ ਨੇ, ਮੁੰਡੇ ਫੱਟੜ ਹੋਏ ਨੇ, ਪੰਜਾਹ ਸੱਠ ਮੁੰਡੇ, ਦੋ ਸੌ ਤੋਂ ਵੱਧ ਜਵਾਕ ਉੱਥੇ ਪਏ ਆ ਵੀਰੇ। ਪਤਾ ਲੱਗਦਾ ਵਾ ਵੀ ਕਿੰਨਾ ਤਸ਼ੱਦਦ ਹੋ ਰਿਹਾ ਸਾਡੇ ਤੇ।
ਸ਼ੰਭੂ ਮੋਰਚੇ ਤੇ ਅੱਜ ਕਿਸਾਨਾਂ ਦਾ ਤੀਜਾ ਦਿਨ ਸ਼ੁਰੂ ਹੋ ਚੁੱਕਾ ਹੈ। ਡਟ ਕੇ ਕਿਸਾਨ ਇੱਥੇ ਡਟੇ ਹੋਏ ਨੇ, ਬਾਬਿਆਂ ਬਜ਼ੁਰਗਾਂ ਦੇ ਨਾਲ ਭੈਣਾਂ ਔਰ ਮਾਵਾਂ ਵੀ ਇੱਥੇ ਆਣ ਕੇ ਡਟ ਗਈਆਂ ਨੇ। ਤਾਂ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ ਗੁਰਦਾਸਪੁਰ ਤੋਂ, ਔਰ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਬੀਬੀਆਂ ਇੱਥੇ ਪਹੁੰਚੀਆਂ ਹੋਈਆਂ ਨੇ। ਤਾਂ ਬਿਲਕੁਲ ਬਾਰਡਰ ਦੇ ਉੱਪਰ ਡਟੀਆਂ ਹੋਈਆਂ ਨੇ ਬਜ਼ੁਰਗਾਂ ਦੇ ਨਾਲ ਔਰ ਕਿਸਾਨ ਵੀਰਾਂ ਦੇ ਨਾਲ। ਤਾਂ ਕਹਿੰਦੇ ਨੇ ਕਿ ਡਟ ਕੇ ਸਾਥ ਦਿਆਂਗੇ ਜਦੋਂ ਤੱਕ ਮੰਗਾਂ ਮੰਨੀਆਂ ਨਹੀਂ ਜਾਂਦੀਆਂ। ਤਾਂ ਭੈਣੇ, ਤੁਸੀਂ ਕਿੱਥੋਂ ਆਏ ਹੋ?
ਮੈਂ ਵੀਰੇ ਖੰਨੇ ਤੋਂ ਆਈ ਆ।
ਅੱਛਾ, ਕਦੋਂ ਦੇ ਆਏ ਹੋ?
ਵੀਰੇ ਜਿੱਦਣ ਦੇ ਸਾਰੇ ਤੁਰੇ ਹੋਏ ਆ, ਗਿਆਰਾਂ ਤਰੀਕ ਤੋਂ ਮਾਈਆਂ ਤੁਰੀਆਂ ਸੀ, ਇਹਨਾਂ ਨੇ ਲਾਤਾ ਸੀ ਸੰਦੇਸ਼ਾ ਵੀ ਆ ਜਿਓ। ਬਾਰਾਂ ਤਰੀਕ ਨੂੰ ਅਸੀਂ ਫਤਿਹਗੜ੍ਹ ਸਾਹਿਬ ਪਹੁੰਚ ਗਏ ਸੀ ਇਹਨਾਂ ਦੇ ਨਾਲ।
ਅੱਛਾ, ਕੀ ਹਾਲਾਤ ਹੁਣ ਕੀ ਨਜ਼ਰ ਆ ਰਹੇ ਨੇ ਇੱਥੇ?
ਹਾਂਜੀ ਵੀਰੇ। ਹਾਲਾਤ ਵੀਰੇ ਚੜ੍ਹਦੀ ਕਲਾ ਚ ਆ। ਦੇਖੋ, ਪਰਮਾਤਮਾ ਨੇ ਹੌਸਲੇ ਬੁਲੰਦ ਰੱਖੇ ਹੋਏ ਆ, ਕਿਉਂਕਿ ਆਪਾਂ ਦੇਗਾ ਤੇਗਾਂ ਦੇ ਵਾਰਸ ਆ ਵੀਰੇ, ਡਰਨ ਵਾਲੇ ਤਾਂ ਹੈ ਨਹੀਂ। ਜਥੇਬੰਦੀਆਂ ਦੀ ਕਾਲ ਦਾ ਅਸੀਂ ਵੇਟ ਕਰ ਰਹੇ ਆ। ਪੰਜ ਵਜੇ ਕਹਿੰਦੇ ਨੇ ਵੀ ਮੀਟਿੰਗ ਆ, ਹੱਲ ਹੋ ਜਾਊਗਾ। ਮਾਨਯੋਗ ਸੁਪਰੀਮ ਕੋਰਟ ਦਾ ਵੀ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਘੱਟੋ ਘੱਟ ਇਹ ਸਮਝਿਆ ਵਾ ਵੀ ਹਾਂ ਅਸੀਂ ਪੀਸਫੁਲ ਸੀਗੇ, ਪੀਸਫੁਲ ਹੈਗੇ ਆ ਤੇ ਪੀਸਫੁਲ ਆਪਣਾ ਪ੍ਰੋਟੈਸਟ ਅਸੀਂ ਅੱਗੇ ਜਾ ਕੇ ਕਰ ਸਕਦੇ ਆ। ਸੋ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ ਤੇ ਉਹਨਾਂ ਵਕੀਲ ਵੀਰਾਂ ਦਾ ਵੀ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡੇ ਲਈ ਰਿਟਾਂ ਪਾਈਆਂ ਨੇ। ਸੋ ਵੀਰੇ ਅੱਗੇ ਤਾਂ ਜਾਵਾਂਗੇ। ਜੇ ਐਮਐਸਪੀ ਦਾ ਹੱਲ ਇੱਥੇ ਹੁੰਦਾ, ਸਾਡੀਆਂ ਜਿੰਨੀਆਂ ਵੀ ਮੰਗਾਂ ਨੇ, ਲਖੀਮਪੁਰ ਵਾਲੇ ਸਾਡੇ ਕਿਸਾਨ ਵੀਰਾਂ ਦੀ ਮੰਗ ਆ, ਸਾਡੇ ਕਿਸਾਨ ਭਰਾਵਾਂ ਦੀ ਪੈਨਸ਼ਨ ਦੀ ਮੰਗ ਆ ਜਾਂ ਸਾਡੇ ਕਰਜ਼ੇ ਦੀ ਮੰਗ ਆ, ਸਾਰੀਆਂ ਮੰਗਾਂ ਪੂਰੀਆਂ ਹੁੰਦੀਆਂ ਨੇ ਤਾਂ ਵੀਰੇ ਜੇ ਇੱਥੇ ਹੀ ਅੱਜ ਹੁੰਦੀਆਂ ਨੇ ਤਾਂ ਪਿੱਛੇ ਮੁੜਾਂਗੇ, ਜੇ ਨਹੀਂ ਹੁੰਦੀਆਂ ਤਾਂ ਅੱਗੇ ਪੂਰੇ ਅੱਗੇ ਡਟ ਕੇ ਵੀਰਾਂ ਦੇ ਨਾਲ ਜਾਵਾਂਗੇ।
ਅੱਛਾ, ਜਿਵੇਂ ਅੱਗੇ ਜਾਣ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ, ਪਰ ਅੱਗੇ ਪੁਲਿਸ ਦੇ ਵੱਲੋਂ ਸਖਤ ਪ੍ਰਬੰਧ ਕੀਤੇ ਨੇ, ਅਥਰੂ ਗੈਸ ਦੇ ਗੋਲੇ ਲਗਾਤਾਰ ਸੁੱਟੇ ਜਾ ਰਹੇ ਨੇ, ਰਬੜ ਦੀਆਂ ਗੋਲੀਆਂ ਇੱਧਰ ਆ ਰਹੀਆਂ ਨੇ। ਤੁਸੀਂ ਦੇਖਿਆ ਅੱਗੇ ਹੋ ਕੇ?
ਵੀਰੇ, ਅਸੀਂ ਕੱਲ ਉਰੇ ਸੀਗੇ, ਪਰਸੋਂ ਵੀ ਉਰੇ ਸੀਗੇ, ਥੋੜੀ ਬਹੁਤੀ ਸੱਟ ਵੀ ਲੱਗੀ, ਅਸੀਂ ਤਾਂ ਉਦਣ ਦੇ ਨਾਲ ਤੁਰੇ ਫਿਰਦੇ ਆ। ਪਰ ਫਿਰ ਵੀ ਇਹਨਾਂ ਨੂੰ ਇੱਕ ਗੱਲ ਪੰਜਾਬੀ 'ਚ ਕਹਿ ਦੇਣਾ ਚਾਹੁੰਦੇ ਆ ਵੀ ਬੀਜ ਬੀਜ ਕੇ ਪੈਦਾ ਅੰਨ ਕਰੀਏ, ਬੀਜ ਬੀਜ ਕੇ ਪੈਦਾ ਅੰਨ ਕਰੀਏ, ਅਸੀਂ ਲੰਗਰ ਛਕਾਉਣਾ ਜਾਣਦੇ ਆ। ਸਮਝੀ ਨਾ ਕੱਲੇ ਖਾਲ ਘੜਦੇ, ਅਸੀਂ ਖੁੰਡਾ ਖੜਕਾਉਣਾ ਜਾਣਦੇ ਆ। ਇਹ ਜਿੰਨੇ ਮਰਜ਼ੀ ਪ੍ਰਬੰਧ ਕਰ ਲੈਣ ਵੀਰੇ, ਕੋਈ ਗੱਲ ਨਹੀਂ, ਹੌਲੀ ਹੌਲੀ ਬਿਉਂਤਬੰਦੀ ਬਣਾ ਕੇ ਸਾਡੇ ਮੁੰਡੇ ਲੱਗੇ ਹੋਏ ਆ। ਕੱਲ ਤੁਸੀਂ ਦੇਖ ਹੀ ਲਿਆ ਹੋਣਾ ਵੀ ਪਰਸੋਂ ਨਾਲੋਂ ਠੀਕ ਆ, ਇਹਨਾਂ ਦੀ ਬਿਉਂਤਬੰਦੀ ਵੱਧ ਸੀਗੀ, ਸਾਡੇ 'ਚ ਕੋਈ ਢਿੱਲ ਨਹੀਂ ਰਹੀ ਹੈਗੀ। ਬੱਚਿਆਂ ਦਾ ਜਿੰਨਾ ਕੁ ਦਿਮਾਗ ਹੋਇਆ, ਦੇਖੋ ਬੱਚਿਆਂ ਨੇ ਪੰਜ ਰੁਪਏ ਦੀ ਗੁੱਡੀ ਦੇ ਨਾਲ ਇਹਨਾਂ ਦਾ ਡਰੋਨ ਸਿੱਟ ਲਿਆ। ਸੋ ਮਹਾਰਾਜ ਦੀ ਕਿਰਪਾ ਹੈ ਵੀਰੇ, ਹੱਲ ਕਰਾਂਗੇ, ਅੱਗੇ ਜ਼ਰੂਰ ਜਾਵਾਂਗੇ।
ਠੀਕ ਹੈ, ਅੱਜ ਮੀਟਿੰਗ ਵੀ ਹੈਗੀ ਹੈ, ਕੀ ਆਸ ਕੀ ਲੱਗ ਰਹੀ ਹੈ?
ਆਸ ਇਹੀ ਆ ਵੀਰੇ ਵੀ ਬੁਖਲਾਹਟ ਤਾਂ ਸਰਕਾਰ 'ਚ ਹੈਗੀ ਆ ਨਾ। ਤੁਸੀਂ ਇਹ ਦੇਖੋ, ਇੰਨੀ ਬੁਖਲਾਹਟ ਆ ਵੀ ਇੱਥੇ ਹਿੰਦੁਸਤਾਨ ਪਾਕਿਸਤਾਨ ਦਾ ਉਹਨਾਂ ਨੇ ਬਾਰਡਰ ਬਣਾਇਆ ਪਿਆ ਹੈ। ਇਹ ਤਾਂ ਸਾਨੂੰ ਆਪਦਾ ਮੰਨਦੇ ਹੀ ਨਹੀਂ ਸੀਗੇ, ਪਹਿਲਾਂ ਹੀ ਨਹੀਂ ਮੰਨਦੇ ਹੈਗੇ, ਹੁਣ ਵੀ ਨਹੀਂ ਮੰਨਦੇ ਹੈਗੇ। ਪਰ ਫਿਰ ਵੀ ਮੈਂ ਵੀਰਾਂ ਦਾ ਵੀ ਧੰਨਵਾਦ ਕਰਦੀ ਹਾਂ ਕਿ ਸਾਡੇ ਕੋਲ ਇਹੋ ਜਿਹਾ ਗੋਲਾ ਬਰੂਦ ਦਾ ਜਿਹੜਾ ਡਰ ਲੱਗਦਾ ਸੀ ਤਾਂ ਇੱਕ ਬੋਰੀਆਂ ਲੈ ਕੇ ਆਪਦਾ ਹੱਲ ਕਰਦੇ ਫਿਰਦੇ ਆ। ਬੋਰੀ ਗਿੱਲੀ ਕਰਕੇ ਅਸੀਂ ਗੋਲਿਆਂ ਤੇ ਪਾ ਲੈਂਦੇ ਆ ਵੀ ਠੀਕ ਆ। ਜੇ ਸਾਡੇ ਕੋਲ ਐਡਾ ਹੀ ਗੋਲਾ ਬਰੂਦ ਹੁੰਦਾ, ਹੁਣ ਨੂੰ ਤਾਂ ਅਸੀਂ ਲੰਘ ਜਾਂਦੇ। ਪਰ ਫਿਰ ਵੀ ਮੈਂ ਸਾਡੀ ਪੰਜਾਬ ਸਰਕਾਰ ਨੂੰ ਵੀ ਇੱਕ ਗੱਲ ਕਹਿਣਾ ਚਾਹੂੰਗੀ ਵੀ ਇਹਨਾਂ ਦੀ ਹੈਲੋ ਹੈਲੋ ਤੋਂ ਨਾ ਚੱਲੋ, ਸਾਡਾ ਸਾਥ ਦਿਓ। ਆ ਭਗਵੰਤ ਮਾਨ ਸਾਹਿਬ, ਆ ਪਾਣੀ ਛੱਡ ਕੇ ਵੀ ਤੁਸੀਂ ਬਹੁਤ ਗਲਤੀ ਕੀਤੀ ਆ ਘੱਗਰ 'ਚ, ਇਹ ਤਾਂ ਘੱਟੋ ਘੱਟ ਤੁਹਾਡੀ ਸਟੇਟ 'ਚ ਆਉਂਦਾ ਸੀਗਾ। ਸੈਕੰਡ ਵੀਰੇ, ਮੈਂ ਇਹ ਵੀ ਕਹਿਣਾ ਚਾਹੂੰਗੀ ਵੀ ਆ ਆਂਸੂ ਗੈਸ ਵਾਲੇ ਗੋਲੇ ਤੋਂ ਬਿਆਨਾ ਤੁਹਾਡੇ ਕੋਲ ਵੀ ਹੋਣੀਆਂ ਨੇ, ਦੋ ਕੁ ਸਾਨੂੰ ਭੇਜ ਦਿਓ ਵੀ ਅਸੀਂ ਵੀ ਹੱਲ ਕਰ ਲਈਏ, ਅਸੀਂ ਵੀ ਉਧਰ ਨੂੰ ਛੱਡ ਕੇ ਦੇਖ ਲਈਏ ਵੀ ਸਾਹ ਕਿੰਨੇ ਕੁ ਘੁੱਟਦੇ ਨੇ। ਸੋ ਸਟੇਟ ਗਵਰਨਮੈਂਟ ਸਾਨੂੰ ਸਾਰੀਆਂ ਹੀ ਗਵਰਨਮੈਂਟਾਂ ਨੇ ਇਹਨਾਂ ਦੇ ਕੋਲ ਵੇਚਿਆ ਦਿੱਲੀ ਜਾ ਕੇ, ਪਰ ਹੁਣ ਆ ਜਿਹੜਾ ਲੋਕਾਂ ਦਾ ਇੱਕ ਹੈ ਨਾ ਵੀਰੇ, ਹੁਣ ਇਹ ਵਿਕਣ ਵਾਲੇ ਨਹੀਂ। ਔਰ ਸਾਰੇ ਭੈਣ ਭਰਾਵਾਂ ਨੂੰ ਮੈਂ ਬੇਨਤੀ ਕਰੂੰਗੀ, ਆ ਜਿਵੇਂ ਡਰੋਨ ਤੇ ਸਾਡੇ ਗੋਲੇ ਸਿੱਟੇ ਗਏ ਨਾ, ਇਹ ਜਦੋਂ ਪਿੰਡਾਂ 'ਚ ਵੋਟਾਂ ਮੰਗਣ ਆਉਣ ਨਾ, ਇਹ ਰੋੜੇ ਬੱਟੇ ਚੱਕ ਲਿਓ, ਛੱਡਿਓ ਨਾ ਇਹਨਾਂ ਨੂੰ ਵੀ, ਇਹ ਜ਼ਰੂਰੀ ਆ ਵੀਰੇ। ਸਾਨੂੰ ਪਤਾ ਵਾ ਜਿਹੜੇ ਮਾਵਾਂ ਦੇ ਪੁੱਤ ਸ਼ਹੀਦ ਹੁੰਦੇ ਆ ਵੀ ਉਹਨਾਂ ਦੇ ਉੱਤੇ ਬੀਤਦੀ ਕੀ ਆ। ਜਿਹੜੇ ਮੁੰਡਿਆਂ ਨੂੰ ਸੱਟਾਂ ਲੱਗੀਆਂ ਨੇ, ਮੁੰਡੇ ਫੱਟੜ ਹੋਏ ਨੇ, ਪੰਜਾਹ ਸੱਠ ਮੁੰਡੇ, ਦੋ ਸੌ ਤੋਂ ਵੱਧ ਜਵਾਕ ਉੱਥੇ ਪਏ ਆ ਵੀਰੇ, ਪਤਾ ਲੱਗਦਾ ਵਾ ਵੀ ਕਿੰਨਾ ਤਸ਼ੱਦਦ ਹੋ ਰਿਹਾ ਸਾਡੇ ਤੇ। ਪਰ ਫਿਰ ਵੀ ਹੌਸਲੇ ਬੁਲੰਦ ਨੇ, ਚੜ੍ਹਦੀ ਕਲਾ 'ਚ ਰਹਾਂਗੇ, ਨਾਲ ਜਾਵਾਂਗੇ ਅੱਗੇ। ਇਹ ਮਾਵਾਂ ਨੇ ਸੰਘਰਸ਼ੀ ਯੋਧੇ ਪੈਦਾ ਕੀਤੇ ਨੇ, ਅੱਗੇ ਜਾਣਗੀਆਂ ਵੀਰੇ, ਨਾਲ ਜਾਣਗੀਆਂ।
ਹਾਂ, ਵਾਕਈ। ਤਾਂ ਮਾਤਾ, ਤੁਸੀਂ ਕਿੱਥੋਂ ਆਏ ਹੋ?
ਅਸੀਂ ਅੰਮ੍ਰਿਤਸਰ ਤੋਂ ਆਏ।
ਅੱਛਾ, ਕਦੋਂ ਦੇ ਆਏ ਹੋ?
ਸਾਨੂੰ ਗਿਆਰਾਂ ਤਰੀਕ ਦੇ ਅਸੀਂ ਘਰੋਂ ਨਿਕਲੇ।
ਹੂੰ, ਕਿਵੇਂ ਇੱਥੇ ਲੱਗ ਰਿਹਾ ਮਾਹੌਲ?
ਮਾਹੌਲ ਤੁਹਾਨੂੰ ਦੇਖਦਾ ਹੀ ਆ ਵੀ ਬਹੁਤ ਖਰਾਬ ਕੀਤਾ ਇਹਨਾਂ ਨੇ।
ਹਾਂ
ਅਸੀਂ ਨਹੀਂ ਕਿਸੇ ਤੇ ਮਾੜੀ ਚੰਗੀ ਕਰਦੇ, ਸਾਡੇ ਤੇ ਇਹੋ ਹੀ ਡਏ ਪੁਲਿਸ ਸਰਕਾਰ ਹੀ ਡਈ ਜੋ ਵੀ ਕਰਨ ਡਈ, ਤੁਹਾਨੂੰ ਵੀ ਪਤਾ ਲੱਗਦਾ ਵਾ।
ਹਾਂ ਹਾਂ
ਤੇ ਹੁਣ ਅਸੀਂ ਕੀ ਕਰ ਸਕਦੇ ਆ?
ਹੂੰ
ਅਸੀਂ ਤੇ ਕਹਿੰਦੇ ਵੀ ਸਾਡਾ ਇੱਥੋਂ ਹੱਲ ਹੋ ਜੇ ਤੇ ਅਸੀਂ ਇੱਥੋਂ ਮੁੜ ਜਾਈਏ, ਸਾਡੀਆਂ ਮੰਗਾਂ ਦਿੱਤੀਆਂ ਜਾਣ ਤਾਂ ਅਸੀਂ ਆਪਣੀਆਂ ਮੰਗਾਂ ਲੈ ਕੇ ਤੇ ਚੜ੍ਹਦੀ ਕਲਾ ਤੇ ਆਪਣੇ ਘਰ ਜਾਈਏ।
ਹੂੰ ਰਵੱਈਆ ਕਿਵੇਂ ਦਾ ਨਜ਼ਰ ਆ ਰਿਹਾ ਤੁਹਾਨੂੰ ਅੱਗੋਂ?
ਰਵੱਈਆ ਤੇ ਇਹਨਾਂ ਦਾ ਪੁਲਿਸ ਵਾਲਿਆਂ ਦਾ ਬਹੁਤ ਮਾੜਾ ਵਾ, ਤੇ ਸਰਕਾਰ ਪੁਲਿਸ ਨੇ ਸਾਡੇ ਨਾਲ ਇਸ ਤਰ੍ਹਾਂ ਕਰਨ ਡਈ ਆ, ਤੇ ਭਗਵੰਤ ਮਾਨ ਜਾਂ ਮੋਦੀ ਸਾਡੇ ਪਿੰਡਾਂ 'ਚ ਕਿਸ ਤਰ੍ਹਾਂ ਵੜੂਗਾ?
ਹਾਂ
ਅਸੀਂ ਵੜਨ ਦਾਂਗੇ?
ਹੂੰ
ਅਸੀਂ ਵੀ ਨਹੀਂ ਵੜਨ ਦਾਂਗੇ। ਸਾਨੂੰ ਬਾਰਡਰ ਨਹੀਂ ਨਾ ਲੰਘਣ ਦਿੰਦਾ, ਅਸੀਂ ਵੀ ਨਹੀਂ ਲੰਘਣ ਦਾਂਗੇ।
ਹੂੰ
ਇਹਨਾਂ ਨੇ ਪਿੱਛੇ ਹੀ ਇਸ ਤਰ੍ਹਾਂ ਹੀ ਰੋੜੇ, ਜਿਸ ਤਰ੍ਹਾਂ ਭੈਣ ਨੇ ਕਿਹਾ ਨਾ, ਇਸ ਤਰ੍ਹਾਂ ਹੀ ਰੋੜੇ ਚਲਾਵਾਂਗੇ।
ਹੂੰ
ਇਹਨਾਂ ਦੇ ਗੱਡੀਆਂ ਇਸ ਤਰ੍ਹਾਂ ਹੀ ਭੰਨਾਂਗੇ, ਜੋ ਸਾਡੇ ਨਾਲ ਹੀ ਕਰਨ ਡਏ ਕਾਰਵਾਈਆਂ।
ਹੂੰ
ਜੇ ਸਾਡੇ ਨਾਲ ਚੰਗਾ ਵਰਤਦੇ ਤੇ ਆਪਾਂ ਵੀ ਉਹਨਾਂ ਨਾਲ ਚੰਗਾ ਹੀ ਵਰਤਦੇ।
ਹੂੰ
ਸਾਡੇ ਨਾਲ ਇਹਨਾਂ ਬਹੁਤ ਮਾੜਾ ਕੀਤਾ, ਸਾਡੇ ਜੀ ਗੱਲ ਤੇ ਬਹੁਤ ਪੱਟਰ ਪਰਸਨ ਦੇ ਕਰਦੇ ਆ।
ਹੂੰ ਦੇਖੀਆਂ ਤੁਸੀਂ ਤਸਵੀਰਾਂ ਜਿਹੜੇ ਨੌਜਵਾਨ ਜ਼ਖਮੀ ਹੋਏ ਨੇ?
ਹਾਂਜੀ, ਬਹੁਤ ਜ਼ਖਮ ਸਾਡੇ ਕੋਲ ਹੀ, ਇੱਥੇ ਹੀ ਹਾਂ,
ਸਾਡੇ ਕੋਲੋਂ ਲੰਘ ਕੇ ਗਏ, ਤਸਵੀਰਾਂ ਕਿ ਦੇਖਣੀਆਂ ਨੇ।
ਅੱਛਾ, ਤੁਸੀਂ ਇੱਥੇ ਹੀ ਸੀਗੇ ਉਦੋਂ?
ਇੱਥੇ ਹੀ ਹਾਂ।
ਇੱਥੇ ਹੀ ਅਸੀਂ ਗਿਆਰਾਂ ਤਰੀਕ ਦੇ ਆ ਕੇ ਬੈਠੇ ਦੇ।
ਹਾਂ।
ਇੱਕ ਮੁੰਡੇ ਤੇ ਵੀਰੇ ਛਾਤੀ 'ਚ ਜਦੋਂ ਗੋਲਾ ਵੱਜਦਾ, ਉਹ ਇੰਨਾ ਬੇਹੋਸ਼ ਹੋਇਆ, ਅਸੀਂ ਸਾਰੀਆਂ ਨੇ ਇਕੱਠਾ ਹੋ ਕੇ ਉਹਨੂੰ ਸਾਹ ਸੂ ਦਵਾਇਆ।
ਅੱਛਾ।
ਰਾਤ ਵੀ ਇੱਕ ਵੀਰ ਨੂੰ ਲੈ ਕੇ ਗਏ ਨੇ, ਉਹਦੇ ਵਿਚਾਰੇ ਦੇ ਇੱਥੇ ਅੱਖ 'ਚ ਇੱਕ ਦੇ ਪਿੱਛੇ ਆ ਸਮਰਾਲੇ ਦਾ ਵੀਰ ਹੈ, ਇੱਥੇ ਪਿੱਛੇ ਫੱਟ ਵੱਜਿਆ, ਪਿੱਛੇ ਟਰਾਲੀ 'ਚ ਪਿਆ ਹੈ ਵੀਰੇ।
ਹਾਂ
ਅਸੀਂ ਤਾਂ ਉਹਦਾ ਹਾਲ ਚਾਲ ਹਜੇ ਤੱਕ ਲੈਣੀ ਆ ਤਾਂ ਪੁੱਛਦੀਆਂ ਫਿਰਦੀਆਂ ਵਾਂ ਵੀ ਵੀਰੇ ਕਿਸ ਹਿਸਾਬ ਨਾਲ ਤੁਸੀਂ ਠੀਕ ਹੋ, ਤੁਹਾਨੂੰ ਕੋਈ ਲੋੜ ਤਾਂ ਨਹੀਂ ਕਿਸੇ ਚੀਜ਼ ਦੀ ਵੀ।
ਹਾਂ
ਪਰ ਫਿਰ ਵੀ ਮੈਂ ਉਹਨਾਂ ਮੁੰਡਿਆਂ ਦੇ ਹੌਸਲੇ ਬੁਲੰਦ ਸਮਝੂੰਗੀ ਵੀ ਪ੍ਰਮਾਤਮਾ ਨੇ ਇੰਨੇ ਕੁ ਉਹਨਾਂ ਨੂੰ ਹੌਸਲੇ ਬਖਸ਼ੇ ਆ ਵੀ ਉਹ ਫਿਰ ਵੀ ਕਹਿੰਦੇ ਆ ਭੈਣੇ ਅਸੀਂ ਠੀਕ ਆ, ਕੋਈ ਗੱਲ ਨਹੀਂ, ਅੱਗੇ ਜਾਵਾਂਗੇ।
ਹਾਂ ਹਾਂ ਹੂੰ
ਉਹ ਕਹਿਣਗੇ ਅੱਜ ਲੱਗਿਆ।
ਬੀਬੀਆਂ ਭੈਣਾਂ ਦੇ ਵੀ ਹੌਸਲੇ ਬੁਲੰਦ ਹੋ ਗਏ ਨੇ। ਹੋਰ ਜਥੇ ਆ ਰਹੇ ਨੇ ਪਿੱਛੋਂ ਤੁਹਾਡੇ?
ਵੀਰ ਜੀ ਹਾਂਜੀ, ਅਸੀਂ ਕੋਈ ਇੰਨੀਆਂ ਕਿ ਨਹੀਂ, ਅਸੀਂ ਤਿੰਨ ਸੌ ਚਾਰ ਸੌ ਬੀਬੀ ਆ ਅਸੀਂ।
ਹਾਂ, ਆ ਰਹੇ, ਬਹੁਤ ਆ ਰਹੇ ਆ।
ਅੱਛਾ,
ਹਾਂਜੀ, ਅਸੀਂ ਇੰਨੀਆਂ ਨਹੀਂ, ਤੁਸੀਂ ਜਾ ਕੇ ਪਿੱਛੇ
ਥੋੜੇ ਹਾਂ
ਹਾਂ, ਮੈਂ ਦੇਖ ਕੇ ਆਇਆ, ਪਿੱਛੇ ਵੀ ਬੈਠੇ ਨੇ।
ਟਰਾਲੀਆਂ 'ਚ ਦੇਖੋ, ਅਸੀਂ ਤਿੰਨ ਸੌ ਚਾਰ ਆ। ਹਾਂਜੀ ਹਾਂਜੀ।
ਹਾਂ ਹਾਂ,
ਪੰਜ ਸੌ ਪੰਜ ਸੌ ਬੀਬੀ ਅਜੇ ਆ ਰਹੀ ਹੈ ਪਿੱਛੋਂ।
ਸਾਡੀ ਜਥੇਬਾਜ਼ੀ ਬਹੁਤ
ਅੱਛਾ, ਪਿੱਛੋਂ ਹੋਰ ਆ ਰਹੇ ਨੇ।
ਹਾਂ, ਜਥੇਬੰਦੀ ਆਉਣ ਡਈ ਹੈ
ਜ਼ਿਆਦਾ ਆ ਰਹੀ ਹੈ,
ਹਾਂ ਹੂੰ
ਮਜੀਠਾ ਤੋਂ, ਪੰਜ ਸੌ ਜਨਾਨੀ ਆਉਣੀ, ਪੰਜ ਸੌ ਪੰਜ ਸੌ
ਬਹੁਤ ਜ਼ਿਆਦਾ ਜਥੇਬਾਜ਼ੀ ਆ ਰਹੀ।
ਹੂੰ ਮਾਤਾ ਜੀ, ਤੁਸੀਂ ਕਿੱਥੋਂ ਆਏ ਹੋ?
ਬੀਬੀ ਆ।
ਅਸੀਂ ਗੁਰਦਾਸਪੁਰੋਂ ਆਏ ਜੀ।
ਕਿੰਨੀ ਉਮਰ ਹੈ ਤੁਹਾਡੀ?
ਸੱਤਰ ਸਾਲ।
ਅੱਛਾ, ਪਰਸੋਂ ਦੇ ਆਏ ਤੁਸੀਂ ਵੀ?
ਹਾਂ ਹਾਂ ਪੰਜ ਦਿਨ ਹੋ ਗਏ ਅੱਜ ਆਇਆ।
ਅੱਛਾ, ਪੰਜ ਦਿਨ ਹੋ ਗਏ ਨੇ ਤੁਹਾਨੂੰ।
ਹਾਂਜੀ।
ਹੁਣ ਫਿਰ ਕਿੰਨਾ ਚਿਰ ਡਟੋਗੇ ਇੱਥੇ?
ਇਹ ਵੀ ਗਿਆਰਾਂ ਤਰੀਕ
ਜਿੰਨਾ ਚਿਰ ਮੋਦੀ ਰੱਖੇਗਾ ਓਨਾ ਚਿਰ ਰਵਾਂਗੇ। ਸਾਨੂੰ ਅੱਜ ਦੇ ਦੇ ਹੱਕ ਸਾਡੇ, ਅਸੀਂ ਅੱਜ ਚੱਲ ਜਾਂਦੇ ਹਾਂ।
ਹਾਂ।
ਸਾਨੂੰ ਹੱਕ ਮਿਲਣੇ ਚਾਹੀਦੇ ਆ।
ਹੂੰ
ਸਾਡੀ ਫਸਲ ਖਰਾਬ ਕਰਨ ਡਿਆ, ਸਭ ਕੁਝ ਸਾਡਾ ਖਰਾਬ ਕਰਨ ਡਿਆ।
ਹਾਂ
ਅਸੀਂ ਕੀ ਕਰੀਏ?
ਹੂੰ ਹਾਂ
ਅਸੀਂ ਕਿੱਧਰ ਨੂੰ ਜਾਈਏ? ਇਹਨੇ ਮੋਦੀ ਨੇ ਏਅਰਪੋਰਟ ਵੇਚ ਛੱਡੇ, ਇਹਦਾ ਤਾਂ ਨਹੀਂ ਬਣਿਆ। ਇਹਨੇ ਅੱਡੇ ਵੇਚ ਛੱਡੇ, ਗੱਡੀਆਂ ਵੇਚ ਛੱਡੀਆਂ, ਮੁਲਕ ਇਹਨੇ ਪੰਜਾਬ ਦਾ ਸਭ ਕੁਝ ਵੇਚ ਦਿੱਤਾ ਤੇ ਮੋਦੀ ਦਾ ਤਾਂ ਕੁਛ ਨਹੀਂ ਬਣਿਆ। ਤੇ ਹੁਣ ਸਾਰਾ ਪ੍ਰਾਈਵੇਟ ਹੀ ਕੀਤਾ ਨਾ।
ਹੁਣ ਸਾਡੀਆਂ ਜ਼ਮੀਨ ਹੁਣ ਸਾਡੀਆਂ
ਹਾਂ
ਜੱਟਾਂ ਕੋ ਰਹਿਣ ਕੀ, ਜ਼ਿਮੀਂਦਾਰਾਂ ਕੋ, ਕਿਸਾਨਾਂ ਕੋ ਕੀ ਰਹਿਣ ਦਿੱਤਾ?
ਹੁਣ ਸਾਡੀਆਂ ਜ਼ਮੀਨਾਂ ਵੱਲ ਧਿਆਨ ਹੋ ਗਿਆ।
ਸਾਡਾ ਤੇ ਇਹਨੇ ਕੁਛ ਨਹੀਂ ਛੱਡਿਆ। ਹੁਣ ਸਾਡੀਆਂ ਜਿਹੜੀਆਂ ਦੋ ਦੋ ਤਿੰਨ ਤਿੰਨ ਕਿੱਲੇ ਆ, ਉਹ ਉਹ ਵੀ ਖਿੱਚਣ ਡਿਆ।
ਹਾਂ ਹਾਂ
ਉਹ ਹੁਣ ਇਹਨੂੰ ਅਸੀਂ ਕਿਵੇਂ ਦੇ ਦਈਏ?
ਹਾਂ
ਅਸੀਂ ਕਿੱਧਰ ਨੂੰ ਜਾਈਏ ਜੇ ਇਹਨੂੰ ਦੇ ਦਈਏ? ਤੇ ਇਹ ਤਾਂ ਸਭ ਕੁਝ ਵੇਚੀ ਜਾਂਦਾ।
ਹਾਂ ਹੂੰ
ਇਹਨੇ ਆਪਣੀ ਜਿਹੜੀ ਇਹਨੇ ਘਰ ਆਪਣੀ ਕੰਗਣਾ ਨਹੀਂ ਰੱਖੀ ਤੇ ਸਾਨੂੰ ਇਹ ਵਸਣ ਦੇਗਾ? ਇਹਨੇ ਕੰਜਰ ਨੇ ਆਪਣੀ ਕੰਗਣਾ ਵੀ ਕੱਢ ਛੱਡੀ। ਜੇ ਇਹਦਾ ਕੋਈ ਧੀ ਪੁੱਤ ਹੁੰਦਾ ਤੇ ਇਹਨੂੰ ਸ਼ਰਮ ਹੁੰਦੀ ਵੀ ਪੁੱਤਾਂ ਦਾ ਦੁੱਖ ਕਿਵੇਂ ਆ, ਧੀ ਦਾ ਦੁੱਖ ਕਿਵੇਂ ਆ। ਇਹਦਾ ਜਦੋਂ ਹੈ ਹੀ ਰੰਡੇ ਛੜੇ ਦਾ ਕੱਖ ਨਹੀਂ। ਇਹਨੇ ਇੰਨਾ ਕੁਛ ਵੇਚਿਆ, ਇੰਨੇ ਪੈਸੇ ਜਮ੍ਹਾਂ ਕਰਨ ਡਿਆ ਕੰਜਰ ਨੇ, ਕਿਹਨੂੰ ਦੇਣੇ ਜਿਹਦਾ ਰੰਨ ਨਹੀਂ ਕੰਨ ਨਹੀਂ। ਕੰਗਣਾ ਤੇ ਇਹਨੇ ਘਰੋਂ ਕੱਢ ਛੱਡੀ ਕੰਜਰ ਨੇ, ਤੇ ਇਹਨੇ ਕਿਹਨੂੰ ਮਾਇਆ ਦੇਣੀ ਆ ਇੰਨੀ ਇਕੱਠੀ ਕਰਕੇ?
ਹੂੰ ਹੁਣ ਫਿਰ ਜੇਕਰ ਨਹੀਂ ਮੰਗਾਂ ਮੰਨੀਆਂ ਜਾਂਦੀਆਂ, ਦਿੱਲੀ ਕੂਚ ਕਰੋਗੇ?
ਇਹ ਕਰਾਂਗੇ ਜੀ, ਕਰਾਂਗੇ, ਭਾਵੇਂ ਜਿਸ ਤਰ੍ਹਾਂ ਮਰਜ਼ੀ ਕਰੀਏ,
ਕਰਾਂਗੇ ਜੀ, ਕਰਾਂਗੇ, ਜ਼ਰੂਰ ਕਰਾਂਗੇ।
ਹਾਂ ਹਾਂ, ਠੀਕ ਹੈ, ਠੀਕ ਹੈ, ਬਹੁਤ ਬਹੁਤ
ਕਰਕੇ ਜਾਣਾ ਹੁਣ।
ਅਸੀਂ ਆਪਣਾ ਪੰਜਾਬ ਲੈਣਾ, ਅਸੀਂ ਆਪਣਾ ਨਹੀਂ ਨਹੀਂ ਉਹਨੂੰ ਬਾਰਾ ਖਾਂਦਾ।
ਧੰਨਵਾਦ। ਹਾਂ
ਸਾਡਾ ਪੰਜਾਬ ਵਾਪਸ ਕਰ ਦਿਓ ਸਾਨੂੰ, ਸਾਨੂੰ ਇਹਨਾਂ ਦੀ ਲੋੜ ਨਹੀਂ ਹੈ।
ਹੂੰ ਹੂੰ
ਸਾਨੂੰ ਸਾਡਾ ਪੁਰਾਣਾ ਪੰਜਾਬ ਚਾਹੀਦਾ।
ਹੂੰ
ਹੁਣ ਇਹਨੇ ਖਾਲਿਸਤਾਨ ਦਾ ਹੂਆ ਬਣਾ ਲਈਏ, ਚਾਹੀਦਾ ਸਾਨੂੰ ਪੁਰਾਣਾ ਪੰਜਾਬ ਹੈ।
ਹੂੰ ਹੂੰ
ਇਹਨਾਂ ਨੇ ਸਾਡੇ ਨਾਲ ਬੇਈਮਾਨਾ ਕਰਿਆ ਸ਼ੁਰੂ ਦੇ ਅੰਦਰ। ਸਾਡੀ ਕੌਮ ਇਹੋ ਜਿਹੀ ਹੈ, ਜੇ ਅਸੀਂ ਸਿੱਖੀ ਗੱਲ ਜੁੜਨਾ ਸਾਨੂੰ ਸਾਨੂੰ ਜ਼ੁਲਮ ਸਹਿਣੇ ਪੈਣੇ ਹੈ।
ਹਾਂ ਹਾਂ ਹਾਂ
ਫਿਰ ਵੀ ਬਾਬੇ ਨੇ ਕਿਹਾ ਵਾ ਇੰਦਰਾ ਕੇ ਕੋਠੀ ਤੇ ਬਾਜ ਨੇ ਗੇੜਾ ਮਾਰਿਆ, ਸਤਵੰਤ ਬੇਅੰਤ ਕਾ ਦੋ ਦਿਨ ਦਸ ਪੰਦਰਾਂ ਦਿਨ ਮਨ ਬਦਲਿਆ ਉਹਨਾਂ ਦਾ। ਉਹ ਕਰਾ ਗਏ ਹਰਮੰਦਰ ਸਾਹਿਬ ਪਰ ਅਰਦਾਸ, ਦੂਏ ਦਿਨ ਜਾ ਕੇ ਇੰਦਰਾ ਕਿਤੇ ਉਸੀ ਉਹ ਨੌਕਰੀ ਕਰ ਰਹੇ ਤੇ ਉਹ ਅਫਸਰ ਦੇ, ਉਹਦਾ ਇੰਸਪੈਕਟਰ ਦਾ ਇੱਕ ਇੱਕ ਸਿਪਾਹੀ ਦਾ ਮੁੰਡਾ, ਉਹਨਾਂ ਕਿਤੇ ਤਰੱਕੀ ਹੋ ਜਾਂਦੀ। ਪਰ ਗੁਰੂ ਸਭ ਕੁਝ ਦੇਖਾ। ਹੁਣ ਵੀ ਉੱਥੇ ਮੋਹਾਲੀ ਕੌਮੀ ਇਨਸਾਫ ਮੋਰਚਾ ਲੱਗਿਆ ਵਾ, ਜਾਂ ਮੋਰਚੇ ਮਾ ਭਾਸ਼ਣ ਕਰਨ ਜਹਾਨ ਸੰਗਤ ਜਹਾਜ਼ ਅੱਗੇ ਰੋਕਾਂ ਬੈਠ ਕੇ ਸਿਮਰਨ ਕਰਾ, ਉੱਪਰ ਬਾਜ ਗੇੜੇ ਮਾਰਾ। ਉੱਥੇ ਪਹਿਲਾਂ ਵੀ ਇੰਦਰਾ ਕੀ ਕੋਠੀ 'ਤੇ ਬਾਜ ਗੇੜੇ ਮਾਰੇ ਦਾ, ਬੰਗਲਾ ਸਾਹਿਬ ਗੁਰਦੁਆਰੇ ਮਾ ਬਾਜ ਆਇਆ ਦਾ। ਉਹ ਕੇਹਰ ਸਿੰਘ ਨਾਲ ਗੱਲ ਛੇੜੀ ਦੀ, ਕੇਹਰ ਸਿੰਘ ਨੇ ਉਹਨਾਂ ਕਾ ਮਨ ਜਗਾ ਦੇ ਵੀ ਬਾਬੇ ਕੇ ਬਾਜ ਆਇਆ ਦਾ, ਮੈਂ ਦਰਸ਼ਨ ਕਰਨ ਲੱਗਿਆ, ਮੈਨੂੰ ਤਾਂ ਟਾਈਮ ਲੱਗ ਗਿਆ। ਮੈਂ ਕਿਹਾ ਫੁੱਫੜ ਦਾ ਪਤਾ ਨਹੀਂ ਮਾਸੜ ਦਾ ਸਤਵੰਤ ਦਾ, ਉਹ ਕਹਾ ਮੈਂ ਕਿ ਉੱਥੇ ਬਾਜ ਕੇ ਦਰਸ਼ਨ ਲੱਗਿਆ ਕਰਨ, ਕਹਾ ਬਾਜ ਆਇਆ ਦਾ, ਕਹਾ ਹਾਂ। ਫਿਰ ਉਹਨਾਂ ਨੇ ਦੇਖਿਆ ਆਇਆ ਵਾ ਬਾਜ ਸਤਵੰਤ ਨਾਲ ਉਹਨੇ, ਫਿਰ ਉਹਨੇ ਬਾਂਹ ਖੜੀ ਕਰਕੇ ਕਿਹਾ ਦਾ, ਕਹਾ ਵੀ ਜੇ ਬਾਜ ਮੈਂ ਤਾਂ ਮੰਨਾ ਵੀ ਜੇ ਬਾਜ ਕਹਾ ਮੇਰੀ ਆਣ ਕੇ ਬਾਂਹ ਪਰ ਬੈਠ ਜਾਏ, ਬਾਜ ਬਾਂਹ ਪਰ ਬੈਠ ਗਿਆ। ਬਾ ਫਿਰ ਗੁਰੂ ਕੇ ਸਿੰਘਾਂ ਦਾ ਮਨ ਬ- ਬ- ਬਦਲ ਗਿਆ ਪੈਸੇ ਕੇ ਲੋਭ ਕਣੀ ਤੇ, ਫਿਰ ਸਿੱਖੀ ਕਣੀ ਆ ਗਏ।
ਠੀਕ ਹੈ,
ਫਿਰ ਦੋਵਾਂ ਨੇ ਸਲਾਹ ਬਣਾਈ ਦੀ ਰਾਤ ਨੂੰ ਵੀ ਹਰਮੰਦਰ ਸਾਹਿਬ ਜਾਣਾ। ਇੱਕ ਮੁੰਡਾ ਜਿਹੜਾ ਉਰਾਂ ਦਾ, ਉਹਨੂੰ ਬੱਸ ਨਹੀਂ ਮਿਲੀ, ਉਰ ਟਾਈਮ ਦਾ ਜਾਂ ਖਰਾਬ ਉਹ ਕਰਕੇ ਕਹਾ ਵੀ ਤੂੰ ਰਹਿਣ ਦੇ, ਉਹ ਟਰੱਕ ਟਰੁੱਕ ਮਾ ਵਿਚਾਰਾ ਹਰਮੰਦਰ ਸਾਹਿਬ ਚਲੇ ਗਿਆ। ਅੱਗੇ ਦੋ ਇਕੱਠੇ ਨਾ ਹੋਏ। ਫਿਰ ਦੋਵਾਂ ਨੇ ਉਹ ਆਪਸ ਵਿੱਚ ਉਹਨਾਂ ਨੂੰ ਐ ਹੋ ਗਿਆ ਵੀ ਉਹ ਨਹੀਂ ਆਇਆ, ਉਹ ਨਹੀਂ ਆਇਆ ਦੋਵਾਂ ਨੂੰ। ਪਰ ਦੋਏ ਉੱਥੇ ਮੱਥਾ ਟੇਕ ਕੇ ਅਰਦਾਸ ਕਰਿਆ, ਇਹ ਜਾ ਕੇ ਦਿੱਲੀ ਇਕੱਠੇ ਹੋ ਗਏ।
ਠੀਕ ਹੈ,
ਬਸ ਦਿੱਲੀ ਇਕੱਠੇ ਹੋ ਗਏ, ਫਿਰ ਉਹਨਾਂ ਨੇ ਮਨ ਬਣਾ ਲਿਆ ਵੀ ਅੱਜ ਕੰਮ ਕਰ ਦੇਣਾ ਅੱਜ ਤਾਂ। ਗੁਰੂ ਹਰਮੰਦਰ ਸਾਹਿਬ ਪਰ ਜਿਹਨੇ ਮੱਥਾ ਲਾਇਆ, ਇੱਕ ਸੌ ਤਰਵੰਜਾ ਦਿਨ ਲੰਘਦੇ ਆਏ ਆ, ਤਿੰਨ ਚਾਰ ਅਟੈਕ ਹੋ ਲਏ ਉੱਥੇ, ਇੱਕ ਸੌ ਤਰਵੰਜਾ ਦਿਨ ਬਾਅਦ ਮਾਰਿਆ ਯਹਾ ਗੁਰੂ ਗੁਰੂ ਕੀ ਕਿਰਪਾ ਹੋਈ।
ਬਿਲਕੁਲ, ਵਾਕਈ ਇਹ ਇਤਿਹਾਸ ਜਿਹੜਾ ਉਹ ਪੜਿਆ ਹੋਇਆ ਸਾਰਿਆਂ ਨੇ।
ਹੁਣ ਇਹ ਇਹ ਆਉਣ ਵਾਲਾ ਇਤਿਹਾਸ ਇਹ ਆ ਰਿਹਾ, ਆਉਣ ਵਾਲਾ ਇਤਿਹਾਸ ਇਹ ਆ ਰਿਹਾ ਹੈਗਾ ਕਿ ਜੋ ਵੀ ਜੋ ਵੀ ਹਾਈ ਕਮਾਂਡ ਦਿੱਲੀ ਤੇ ਪੰਜਾਬ ਕੇ ਗੈਲ ਧੱਕਾ ਕਰੇਗੀ, ਅਟੈਕ ਕਰੇਗੀ, ਜ਼ੁਲਮ ਕਰੇਗੀ, ਹੁਣ ਉਸ ਨੂੰ ਉਸਕਾ ਜਵਾਬ ਮਿਲਦਾ ਰਹੇਗਾ।
ਹਾਂ, ਠੀਕ ਹੈ,
ਸਮੇਂ ਸਮੇਂ ਮੁਤਾਬਕ ਉਸਕਾ ਜਵਾਬ ਮਿਲਦਾ ਰਹੇਗਾ। ਦੇਖੋ, ਉਰੇ ਇਸ ਜਗ੍ਹਾ ਕੇ ਉੱਪਰ ਹੀ ਲੈ ਲਿਓ, ਇੱਕ ਫਰੂਟੀ ਦੇ ਲੈ ਕੇ ਇੱਕ ਫਰੂਟੀ ਦੇ ਲੈ ਕੇ ਇੱਕ ਆਮ ਫਲਾਂ ਦੇ ਲੈ ਕੇ ਇੱਕ ਖਾਣੇ ਦੇ ਲੈ ਕੇ ਤੁਸੀਂ ਤੁਹਾਡੇ ਚੈਨਲ ਥੋੜ ਥੋੜ ਘੁੰਮ ਰਹੇ ਹੈਗੇ ਆ। ਕਮੀ ਤਾਂ ਕੋਈ ਨਹੀਂ ਹੈ, ਕਮੀ ਕੋਈ ਨਹੀਂ ਹੈ। ਅੱਜ ਪੂਰਾ ਪੰਜਾਬ ਇਸ ਮੋਰਚੇ ਕੇ ਵਿੱਚ ਆ ਕੇ ਬਸ ਗਿਆ।
ਹਰਿਆਣੇ ਵਾਲੇ ਵੀ ਆ ਰਹੇ ਹੈ।
ਉੱਥੇ ਕਿਆ ਬਸਦਾ ਹੈ, ਇਸਕੇ ਵਿੱਚ ਕਿਆ ਬਸ ਰਿਹਾ ਹੈ? ਇਸਕੇ ਵਿੱਚ ਉਸ ਮਾਲਕ ਕੀ ਜੋਤ ਬਸ ਰਹੀ ਹੈ, ਉਸ ਮਾਲਕ ਕੀ ਜੋਤ ਬਸ ਰਹੀ ਹੈ।
ਬਿਲਕੁਲ, ਠੀਕ ਹੈ, ਠੀਕ ਹੈ। ਤਾਂ ਧੰਨਵਾਦ ਗੱਲਬਾਤ ਕਰਨ ਦੇ ਲਈ।
ਪੂਰਾ ਲੰਗਰ ਦੁਸ਼ਮਣ ਨੂੰ ਵੀ, ਪੂਰਾ ਲੰਗਰ ਦੁਸ਼ਮਣ ਨੂੰ ਵੀ, ਪੂਰਾ ਲੰਗਰ ਮਿੱਤਰ ਨੂੰ ਵੀ, ਉਹ ਸਭ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਦਾ, ਗੁਰੂ ਕਨਈਆ ਜੀ ਨੇ ਕਿਹਾ ਦਾ ਵੀ ਮਹਾਰਾਜ ਤੇਰਾ ਹੀ ਰੂਪ ਦਿਖ ਰਿਹਾ ਹੈ, ਮੈਨੂੰ ਕੋਈ ਦੁਸ਼ਮਣ ਨਹੀਂ ਦਿਖ ਰਿਹਾ ਹੈ।
ਹਾਂ, ਵਾਕਈ, ਹਾਂ, ਹੂੰ ਹਾਂ, ਹੂੰ, ਵਾਕਈ ਤਾਂ ਇੱਥੇ, ਹਾਂ ਹਾਂ, ਬਿਲਕੁਲ,
ਉਰੇ ਕੋਈ ਦੁਸ਼ਮਣ ਨਹੀਂ ਦਿਖ ਰਿਹਾ। ਉਰੇ ਉਰੇ ਉਹ ਵੀ ਆਪਣੇ ਭਰਾ ਹੈ, ਉਹ ਵੀ ਕੋਈ ਉਹ ਨਹੀਂ ਹੈ।
ਬਿਲਕੁਲ, ਬਿਲਕੁਲ, ਹੂੰ ਹੂੰ
ਪਰ ਦੇ ਉਹਨਾਂ ਕੇ ਗੈਲ ਇੱਕ ਇੰਟੈਕਟ ਬੇਸ ਤੇ ਮੋਦੀ ਨੇ ਬੱਚਿਆਂ ਕੇ ਗੈਲ ਧੋਖਾ ਕਰਿਆ, ਬੱਚੇ ਮੂਹਰੇ ਲਾ ਦੇ ਦੋ ਦੋ ਚਾਰ ਚਾਰ ਸਾਲਾਂ ਕੀ ਨਾ ਕੀ ਸਰਵਿਸ ਨਾ ਕੀ ਕਿਆ ਟ੍ਰੇਨਿੰਗਾਂ ਹੈਗੀਆਂ, ਨਵੀਂ ਉਮਰ ਕੇ ਬੱਚੇ ਹੈਗੇ ਆ, ਹੈ ਕਿ ਨਹੀਂ?
ਬਿਲਕੁਲ, ਵਾਕਈ ਤਾਂ, ਹਾਂ, ਠੀਕ ਹੈ। ਤਾਂ ਇਹ ਦੇਖੋ ਬੀਬੀਆਂ ਹੋਰ ਵੀ ਇੱਥੇ ਆ ਗਈਆਂ। ਮਾਤਾ ਜੀ, ਕਿੱਥੋਂ ਆਏ ਤੁਸੀਂ?
ਅੱਛਾ ਆਏ ਬੇਟੇ।
ਕਿੱਥੋਂ?
ਗਦਾਪੁਰ ਪਿੰਡ ਹੈ ਜੀ ਲਾ ਕੇ।
ਅੱਛਾ, ਕਿੰਨੀ ਉਮਰ ਹੈ ਤੁਹਾਡੀ?
ਜੋ
ਅੱਛਾ, ਤਾਂ ਇੱਥੇ ਕਿੱਦਣ ਦੇ ਅੱਜ ਆਏ ਹੋ? ਅੱਜ ਆਏ ਹੋ?
ਅੱਜ ਆਏ ਆ।
ਹਾਂ, ਅਸੀਂ ਅੱਜ ਆਏ ਹਾਂ ਲੰਗਰ।
ਅੱਛਾ, ਹੋਰ ਕੌਣ ਆਏ ਤੁਸੀਂ?
ਅਸੀਂ ਆਏ ਹਾਂ ਜੀ, ਦੋ ਜਣੀਆਂ ਉਹ ਆਈਆਂ, ਅਸੀਂ ਆਏ ਹਾਂ ਜੀ।
ਹਾਂ,
ਕਿਸਾਨਾਂ ਦੀ ਮਦਦ ਕਰਨਾ, ਹਮਾਰੇ ਕਿਸਾਨ ਭਾਈ ਬੈਠੇ हैं ਜੀ ਉਰੇ।
ਹੁਣ ਫਿਰ ਡਟੋਗੇ ਇੱਥੇ ਉਹਨਾਂ ਤੱਕ?
ਹਾਂਜੀ।
ਹੁਣ ਫਿਰ ਡਟੋਗੇ ਜਿੰਨਾ ਤੱਕ ਡਟੇ ਕਿਸਾਨ?
ਹਾਂਜੀ, ਜਿੰਨੇ ਤੱਕ ਤੱਕ ਡਟेंगे ਜੀ, ਨਾਲ ਡਟेंगे, ਸਾਡੇ ਬੱਚੇ हैं ਜੀ ਨਾਲ।
ਹਾਂ
ਅਸੀਂ ਡਰਨਾ ਹੈ, ਅਸੀਂ
ਡਰ
ਮਾਤਾ, ਦੇਖਿਆ ਅੱਗੋਂ ਗੋਲੀਆਂ ਚੱਲਦੀਆਂ, ਗੋਲੇ ਆਉਂਦੇ ਨੇ।
ਡਰਦੇ। ਗੋਲੀਆਂ ਚੱਲ ਮਰ ਜਾਣਾ ਸੀ ਜੀ, ਮਰਨਾ
ਹਾਂ
ਇੱਕ ਨਾ ਇੱਕ ਤਾਂ ਮਰਨਾ ਹੀ ਹੈ।
ਤਾਂ ਇਹ ਹੈ। ਹਾਂ, ਮਰ
ਹਾਂ
ਆਪਣੇ ਕਿਸਾਨਾਂ ਕੇ ਸਾਥ ਦੇਗਾ ਮरेंगे, ਠੀਕ ਆਪਣਾ।
ਜਾਂਗੇ, ਹੋਰ ਕੀ ਕਰਾਂਗੇ। ਸਾਡੇ ਪੁੱਤ ਖੜੇ ਹੈ, ਅਸੀਂ ਫਿਰ ਪਿੱਛੇ ਹਟਣਾ?
ਹਾਂ
ਸਾਡੇ ਬੱਚੇ ਵੀ ਤਾਂ ਖੜੇ ਆ, ਹਮਾਰੇ ਮਾਂ ਪਿਓ ਖੜੇ, ਬੱਚੇ ਖੜੇ ਆ, ਸਾਰੇ ਹੀ ਖੜੇ ਆ। ਮੋਦੀ ਮੋਦੀ ਕੋਈ ਆਈ ਗਈ ਨਹੀਂ ਦਿੰਦਾ ਹੈ।
ਹਾਂ
ਤੇ ਮੋਦੀ ਵੋਟਾਂ ਥੋੜੀ ਸਾਡੇ ਕੋਲੋਂ ਲੈ ਲੂਗਾ ਜੇ ਸਾਡਾ ਸਾਥ ਨਹੀਂ ਦੇਣੇਗਾ।
ਅਸੀਂ ਮਾਰ ਕੇ ਜਾਂ ਪਿੱਟ ਕੇ ਜਾਈਏ ਮੋਦੀ ਨੂੰ।
ਅਸੀਂ ਨਹੀਂ ਕਿਸੇ ਦਾ ਸਾਥ, ਜੇ ਸਾਡਾ ਸਾਥ ਨਹੀਂ ਦੇਣਾ, ਅਸੀਂ ਮੋਦੀ ਨੂੰ ਵੋਟਾਂ ਥੋੜੀ ਪਾਣੀਆਂ। ਸਾਡੀਆਂ ਵੋ- ਵੋਟਾਂ ਪਾ ਕੇ ਹੀ ਉਹ ਬੜਾ ਬੰਦਾ ਬਣਿਆ ਹੀ ਆ।
ਹਾਂ, ਅਸੀਂ ਪਾਉਂਦੇ ਵੋਟੀ। ਜੇ ਸਾਡੇ ਬੱਚੇ ਨੇ ਮਾਰ
ਹਾਂ
ਨਹੀਂ ਹੁਣ ਤੱਕ ਤਾਂ ਉਹਨੇ ਚਾਹ ਵੇਚੀ ਆ।
ਹੂੰ ਵਾਕਿਆ ਠੀਕ ਹੈ।
ਤੇ ਜੇ ਸਾਡੇ ਬੱਚੇ ਹੀ ਮਾਰਤੇ,
ਵੈਸੇ
ਜਿਹੜੀ
ਹਾਂ
ਅਸੀਂ ਪੁੱਤ ਡਰਨੇ ਵਾਲੇ ਨਹੀਂ, ਪੰਜਾਬੀ ਹਾਂ।
ਜਿਹੜੀ ਧੀਆਂ ਨੇ,
ਹਾਂ, ਅਸੀਂ ਪੰਜਾਬੀ ਹਾਂ ਪੁੱਤ, ਡਰਨੇ ਵਾਲੇ ਨਹੀਂ ਅਸੀਂ।
ਹਾਂ ਠੀਕ ਹੈ। ਹਾਂ ਹਾਂ ਹੂੰ ਹੂੰ ਠੀਕ ਹੈ, ਠੀਕ ਹੈ ਮਾਤਾ ਜੀ।
ਅਸੀਂ ਨੀ ਡਰਨਾ ਹੈ। ਹਾਂ, ਅਸੀਂ ਮਰਾਂਗੇ ਕਿਆ ਮਾਰਾਂਗੇ।
ਤਾਂ ਐਵੇਂ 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 ਹੌਸਲੇ ਬਣਾ ਕੇ ਜਿਹੜੇ ਤੁਸੀਂ।
ਹਾਂ, ਕਿਆ ਮਰਾਂਗੇ ਕਿਆ
ਹੌਸਲੇ ਬੁਲੰਦ ਹੈ ਸਾਡੇ, ਹੌਸਲੇ ਬੁਲੰਦ ਹੈ।
ਹਾਂ, ਵਧੀਆ ਜੀ, ਠੀਕ ਹੈ ਜੀ, ਠੀਕ ਹੈ ਜੀ।
ਮਾਰਾਂਗੇ। ਹਾਂ, ਕਿਆ ਪੁੱਤ ਮਰਾਂਗੇ ਕਿਆ ਮਾਰਾਂਗੇ।
ਹਾਂ ਹੂੰ ਠੀਕ ਹੈ, ਠੀਕ ਹੈ ਮਾਤਾ ਜੀ।
ਜਿਨ ਧੀਆਂ ਨੇ, ਜਿਨ ਜਿਨ ਧੀਆਂ ਭਾਗੋ ਮਾਈ ਬਣ ਕੇ ਆਈਆਂ ਹੈਗੀਆਂ,
ਅਸੀਂ ਵੋਟਾਂ ਨਹੀਂ ਪਾਣੀਆਂ ਹੁਣ ਅੱਗੇ।
ਹੂੰ
ਜਿਨ ਧੀਆਂ ਕੇ ਭਾਗੋ ਬਾਈਆਂ ਕੇ ਮਾਤਾ ਕੇ ਜਨਮਾਂ ਕੇ ਕੁੱਖਾਂ ਕੇ ਜਨਮ ਤੇ ਇਹ ਸੂਰਮੇ ਪੈਦਾ ਹੋਏ ਹੈਗੇ ਆ, ਉਹ ਸਾਰੀਆਂ ਚੀਜ਼ਾਂ ਉਰੀ ਹੈ।
ਬਿਲਕੁਲ।
ਮਾਮਾ ਵੀ ਉਰੀ ਹੈ, ਮਾਈ ਭਾਗੋ ਵੀ ਉਰੀ ਹੈ, ਉਹਨਾਂ ਕੇ ਵਾਰਸ ਵੀ ਉਰੀ ਹੈ।
ਸਾਡੇ ਬੱਚੇ ਆਏ ਵੀ ਹੈ।
ਉਹਨਾਂ ਕੇ ਜੋ ਜੋ ਉਹਨਾਂ ਦੀਆਂ ਕਾਰਨਾਮੇ, ਲੜਾਈਆਂ, ਜੰਗ ਉਹਨਾਂ ਕੇ ਸਿਰਾਂ ਤੇ ਚੱਲਦੇ ਆ ਗਏ, ਸ਼ੁਰੂ ਤੇ ਚੱਲਦੇ ਆ ਗਏ, ਚੱਲਦੇ ਰਹੇਂਗੇ, ਰੁਕਦੇ ਨਹੀਂ ਹੈਗੇ।
ਹਾਂ, ਵਾਕਈ ਠੀਕ ਹੈ। ਤਾਂ ਇਹ ਦੇਖੋ, ਇਹ ਹੌਸਲਾ ਹੈ ਇਹ ਕਿਸਾਨੀ ਦਾ, ਕਿਸਾਨਾਂ ਦੇ ਪਰਿਵਾਰਾਂ ਦਾ। ਬੀਬੀਆਂ ਜਿਹੜੀਆਂ ਨੇ ਪੰਜਾਬ ਤੋਂ ਔਰ ਹਰਿਆਣੇ ਤੋਂ ਇੱਥੇ ਪਹੁੰਚੀਆਂ ਹੋਈਆਂ ਨੇ, ਤਾਂ ਕਹਿੰਦੇ ਨੇ ਕਿਸਾਨ ਵੀਰਾਂ ਦੇ ਨਾਲ ਉਦੋਂ ਤੱਕ ਡਟੇ ਰਹਾਂਗੇ ਜਦੋਂ ਤੱਕ ਮੰਗਾਂ ਮੰਨੀਆਂ ਨਹੀਂ ਜਾਂਦੀਆਂ। ਕੈਮਰਾਮੈਨ ਮੋਨੂ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, Jagbani ਟੀਵੀ, Shambhu Border.